ਇੱਦਾਂ ਦਾ ਲੱਗਦਾ ਹੈ ਕਿ ਇੰਨੇ ਬੰਦਿਆਂ 'ਚ ਤੁਸੀਂ ਇਕੱਲੇ ਰਕਸ਼ਾ ਚਲਾਉਂਦੇ ਹੋ, ਈ ਰਿਕਸ਼ਾ ਚਲਾਉਂਦੇ ਹੋ?
ਵਧੀਆ ਵੀ ਲੱਗਦਾ ਵਾ, ਬੁਰਾ ਵੀ ਲੱਗਦਾ ਜਦੋਂ ਕੋਈ ਕੁਛ ਉੱਦਾਂ ਦਾ ਕਮੈਂਟ ਕਰਦਾ ਵਾ, ਗੁੱਸਾ ਵੀ ਆਉਂਦਾ, ਕਿਸੇ ਨਾਲ ਲੜੀਦਾ ਵੀ ਆ, ਫੇਰ ਕਹੀਦਾ ਚਲੋ ਕੰਮ ਕਰਨਾ ਵਾ, ਕਿਆ ਫਾਇਦਾ ਲੜ ਕੇ ਵੀ।
ਕਿ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੇ ਦੋ ਬੱਚੇ ਆ, ਤਾਂ ਹਸਬੈਂਡ ਆ, ਤਾਂ ਫੈਮਿਲੀ ਆ ਛੋਟੀ ਜਿਹੀ, ਠੀਕ ਆ।
ਤੇ ਮ-
ਅੱਜ ਕੱਲ੍ਹ ਤੁਹਾਨੂੰ ਪਤਾ ਮਹਿੰਗਾਈ ਇੰਨੀ ਆ।
ਕਰਦੇ ਕੀ ਨੇ ਉਹ?
ਉਹ ਡਰਾਈਵਰੀ ਕਰਦੇ ਆ।
ਡਰਾਈਵਰੀ ਕਰਦੇ ਨੇ। ਘਰ ਦੇ ਵਿੱਚ ਹਾਲਾਤ ਤੁਸੀਂ ਕਿਹਾ ਕਿ ਬਹੁਤ ਔਖਾ ਸੌਖਾ ਕਰਕੇ ਗੁਜ਼ਾਰਾ ਹੁੰਦਾ ਹੈ, ਕਈ ਵਾਰੀ ਖਾਲੀ ਹੱਥ ਵੀ ਜਾਣਾ ਪੈਂਦਾ ਹੋਊ।
ਕੱਲ੍ਹ ਜਿੱਦਾਂ ਸੰਡੇ ਸੀਗਾ, ਕੱਲ੍ਹ ਦੋ ਸੌ ਰੁਪਈਆ ਵੀ ਨਹੀਂ ਬਣਾਇਆ ਹੈਗਾ। ਉਸ ਹਿਸਾਬ ਨਾਲ ਤਾਂ ਕਈ ਵਾਰੇ ਬਹੁਤ ਔਖਾ ਹੋ ਜਾਂਦਾ ਵਾ। ਕਈ ਵੇਲੇ ਸੋਚੀਦਾ ਕਿ ਹਾਂ ਅੱਜ ਆਹ ਜ਼ਰੂਰਤ ਹੈਗੀ ਆ, ਇਹ ਪੂਰੀ ਕਰਨੀ ਆ, ਜਾਂ ਰਾਸ਼ਨ ਪਵਾਉਣਾ ਵਾ ਜਾਂ ਕੁਛ ਆ, ਕਿਉਂਕਿ ਡਰਾਈਵਰਾਂ ਦਾ ਤੁਹਾਨੂੰ ਪਤਾ ਵਾ, ਉਹ ਜ਼ਿਆਦਾਤਰ ਤੇ ਨਸ਼ਾ ਵਗੈਰਾ ਹੀ ਕਰਦੇ ਆ, ਹੈ ਨਹੀਂ ਇੰਨੇ ਆ।
ਹਾਂ ਹਾਂ। ਅੱਛਾ, ਤੁਹਾਡੇ ਹਸਬੈਂਡ ਕਰਦੇ ਆ?
ਉਹ ਮ, ਘਰ ਚਲਾਉਣਾ, ਸਾਰਾ ਕੁਛ ਹੀ ਕਰਨਾ ਆਪਦੇ ਸਿਰ ਤੇ ਆ। ਮੇਰੀ ਬੇਟੀ ਚੌਦਾਂ ਸਾਲ ਦੀ ਆ, ਬੇਟਾ ਮੇਰਾ ਸੋਲਾਂ ਸਾਲ ਦਾ ਵਾ।
ਸਪੋਰਟ ਕਰਦੇ ਨੇ ਤੁਹਾਨੂੰ ਪੂਰੀ?
ਹਾਂ, ਮੇਰੀ ਬੇਟੀ ਬੇਟਾ ਦੋਨੋਂ ਸਪੋਰਟ ਕਰਦੇ।
ਕਈ ਲੋਕੀ ਹੁੰਦੇ ਗਲਤ ਕਮੈਂਟ ਕਰ ਜਾਂਦੇ, ਕਿੱਦਾਂ ਦੇ ਕਮੈਂਟ ਜਿਹੜੇ ਤੁਹਾਡੇ ਵੱਲੋਂ
ਗਲਤ ਕਰਦੇ, ਕਈ ਬਹੁਤ ਜ਼ਿਆਦਾ ਗਲਤ ਕਰਦੇ ਆ, ਲੈ ਇਹ ਬੰਦਿਆਂ ਨੂੰ ਬਿਠਾਉਂਦੀ ਆ ਨਾਲ, ਇਹਦੇ ਨਾਲ ਇੱਦਾਂ ਬਹਿੰਦੇ ਆ, ਇਹਦੇ ਨਾਲ ਜੁੜ ਕੇ ਬਹਿੰਦੇ, ਸਾਡੇ ਨਾਲ ਨਹੀਂ ਤੂੰ ਬਹਿੰਦੀ ਏਦਾਂ। ਕਈ ਜਾਣੀ ਕਈ ਤਰ੍ਹਾਂ ਦੇ ਹੁੰਦੇ ਆ, ਕੋਈ ਗਲਤ ਜਾਣੀ ਕਿ ਹੱਦੋਂ ਪਰੇ ਗਲਤ ਵੀ ਸੁਣਿਆ ਵਾ ਇਸ ਲਾਈਨ 'ਚ, ਇਸ ਲਾਈਨ 'ਚ ਆ ਕੇ, ਨਹੀਂ ਤਾਂ ਕਦੀ ਕਿਸੇ ਦੀ ਗੱਲ ਨਹੀਂ ਸੀ ਸੁਣੀ ਹੈਗੀ।
ਫੀਲ ਹੁੰਦੀ ਹੈ ਜਦੋਂ ਉਹ ਏਡਾ ਮਾੜਾ ਬੋਲ ਕੇ ਜਾਂਦੇ ਨੇ?
ਬਹੁਤ ਫੀਲ ਹੁੰਦਾ, ਬਹੁਤ ਜ਼ਿਆਦਾ ਫੀਲ ਹੁੰਦਾ। ਕਿ ਇਹਨੂੰ ਕਹਿਣਾ ਕਿ ਆ ਮਜਬੂਰੀ ਆਪਣੀ ਘਰ ਦੀ, ਸਪੋਰਟ ਹੈ ਨਹੀਂ ਆ ਪਿੱਛੇ। ਜੇ ਕਹੀਏ ਕਿ ਹਾਂ ਕਿਸੇ ਦੀ ਸਪੋਰਟ ਆ, ਸਪੋਰਟ ਨਹੀਂ ਆ।
ਤਾਂ ਅੱਜ ਸਾਡੇ ਨਾਲ ਪ੍ਰਿਆ ਜੀ ਮੌਜੂਦ ਨੇ, ਸਾਰੀ ਗੱਲਬਾਤ ਕਰਦੇ ਤੇ ਜਾਣਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਹਿ ਜਾ ਇੱਥੇ।
ਬਹਿ ਜਾ, ਬਹਿ ਜਾ।
ਪਹਿਲਾਂ ਇਹ ਦੱਸੋ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਈ ਰਿਕਸ਼ਾ ਚਲਾਉਂਦੇ ਨੂੰ?
ਮੈਨੂੰ ਇੱਕ ਸਾਲ ਤੋਂ ਉੱਪਰ ਹੀ ਹੋ ਗਿਆ ਵਾ।
ਇੱਕ ਸਾਲ ਤੋਂ ਉੱਪਰ ਹੋ ਗਿਆ।
ਹਾਂਜੀ।
ਕਿੱਦਾਂ ਦਾ ਲੱਗਦਾ ਹੈ ਕਿ ਇੰਨੇ ਬੰਦਿਆਂ 'ਚ ਤੁਸੀਂ ਇਕੱਲੇ ਰਿਕਸ਼ਾ ਚਲਾਉਂਦੇ ਹੋ, ਈ ਰਿਕਸ਼ਾ ਚਲਾ ਰਹੇ ਹੋ?
ਵਧੀਆ ਵੀ ਲੱਗਦਾ ਵਾ, ਬੁਰਾ ਵੀ ਲੱਗਦਾ ਜਦੋਂ ਕੋਈ ਕੁਛ ਉੱਦਾਂ ਦਾ ਕਮੈਂਟ ਕਰਦਾ ਵਾ, ਗੁੱਸਾ ਵੀ ਆਉਂਦਾ, ਕਿਸੇ ਨਾਲ ਲੜੀਦਾ ਵੀ ਆ, ਫੇਰ ਕਹੀਦਾ ਚਲੋ ਕੰਮ ਕਰਨਾ ਵਾ, ਕਿਆ ਫਾਇਦਾ ਲੜ ਕੇ ਵੀ।
ਹੂੰ।
ਹੂੰ।
ਤੇ ਅਹ, ਇਹ ਦੱਸੋ ਕਿ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੇ ਦੋ ਬੱਚੇ ਆ, ਤਾਂ ਹਸਬੈਂਡ ਆ, ਤਾਂ ਫੈਮਿਲੀ ਆ ਛੋਟੀ ਜਿਹੀ, ਠੀਕ ਆ।
ਤੇ ਮ- ਤੇ ਮਤਲਬ ਹਸਬੈਂਡ ਹੈ ਜਿਹੜੇ ਉਹ ਮਤਲਬ ਕਿ ਅਹ, ਘਰ ਦਾ ਖਰਚਾ ਪੂਰਾ ਨਹੀਂ ਹੁੰਦਾ ਉਹਨਾਂ ਦੇ ਇੰਨੀ ਹੁੰਦੇ?
ਨਹੀਂ, ਅੱਜ ਕੱਲ੍ਹ ਤੁਹਾਨੂੰ ਪਤਾ ਮਹਿੰਗਾਈ ਇੰਨੀ ਆ।
ਕਰਦੇ ਕੀ ਨੇ ਉਹ?
ਉਹ ਡਰਾਈਵਰੀ ਕਰਦੇ ਆ।
ਡਰਾਈਵਰੀ ਕਰਦੇ ਨੇ।
ਹੂੰ।
ਅੱਛਾ, ਕਈ ਵਾਰੀ ਇਦਾਂ ਹੋਇਆ ਹੈ ਕਿ ਘਰ ਦੇ ਵਿੱਚ ਹਾਲਾਤ ਤੁਸੀਂ ਕਿਹਾ ਕਿ ਬਹੁਤ ਔਖਾ ਸੌਖਾ ਕਰਕੇ ਗੁਜ਼ਾਰਾ ਹੁੰਦਾ ਹੈ, ਕਈ ਵਾਰੀ ਖਾਲੀ ਹੱਥ ਵੀ ਜਾਣਾ ਪੈਂਦਾ ਹੋਵੇ?
ਹਾਂ, ਕਈ ਵਾਰੀ ਤਾਂ ਕੱਲ੍ਹ ਜਿੱਦਾਂ ਸੰਡੇ ਸੀਗਾ, ਕੱਲ੍ਹ ਦੋ ਸੌ ਰੁਪਈਆ ਵੀ ਨਹੀਂ ਬਣਾਇਆ ਹੈਗਾ। ਉਸ ਹਿਸਾਬ ਨਾਲ ਤਾਂ ਕਈ ਵਾਰੇ ਬਹੁਤ ਔਖਾ ਹੋ ਜਾਂਦਾ ਵਾ। ਕਈ ਵੇਲੇ ਸੋਚੀਦਾ ਕਿ ਹਾਂ ਅੱਜ ਆਹ ਜ਼ਰੂਰਤ ਹੈਗੀ ਆ, ਇਹ ਪੂਰੀ ਕਰਨੀ ਆ, ਜਾਂ ਰਾਸ਼ਨ ਪਵਾਉਣਾ ਵਾ ਜਾਂ ਕੁਛ ਆ, ਕਿਉਂਕਿ ਡਰਾਈਵਰਾਂ ਦਾ ਤੁਹਾਨੂੰ ਪਤਾ ਵਾ, ਉਹ ਜ਼ਿਆਦਾਤਰ ਤੇ ਨਸ਼ਾ ਵਗੈਰਾ ਹੀ ਕਰਦੇ ਆ, ਹੈ ਨਹੀਂ ਇੰਨੇ ਆ।
ਹਾਂ ਹਾਂ। ਅੱਛਾ, ਤੁਹਾਡੇ ਹਸਬੈਂਡ ਕਰਦੇ ਆ?
ਉਹ ਮ, ਘਰ ਚਲਾਉਣਾ, ਸਾਰਾ ਕੁਛ ਹੀ ਕਰਨਾ ਆਪਦੇ ਸਿਰ ਤੇ ਆ।
ਅੱਛਾ, ਮਤਲਬ ਹੁੰਦਾ ਹੈ ਕਿ ਹਸਬੈਂਡ ਤੋਂ ਇੱਕ ਉਮੀਦ ਹੁੰਦੀ ਹੈ, ਨਸ਼ੇ ਦੇ ਵਿੱਚ ਸਾਰਾ ਰੋਕ ਰੋਕਦੇ ਹੋ ਤੁਸੀਂ ਉਹਨਾਂ ਨੂੰ?
ਰੋਕੀ ਦਾ ਹੁਣ ਨਹੀਂ ਰੋਕਦਾ ਤੇ ਕਿਆ ਕਰੀਏ।
ਅਤੇ ਬੱਚੇ ਕਿੰਨੇ ਵੱਡੇ ਨੇ ਤੁਹਾਡੇ?
ਮੇਰੀ ਬੇਟੀ ਚੌਦਾਂ ਸਾਲ ਦੀ ਆ, ਬੇਟਾ ਮੇਰਾ ਸੋਲਾਂ ਸਾਲ ਦਾ ਵਾ।
ਸਪੋਰਟ ਕਰਦੇ ਨੇ ਤੁਹਾਨੂੰ ਪੂਰੀ?
ਹਾਂ, ਮੇਰੀ ਬੇਟੀ ਬੇਟਾ ਦੋਨੋਂ ਸਪੋਰਟ ਕਰਦੇ ਆ।
ਅੱਛਾ, ਤੁਸੀਂ ਕਿਹਾ ਕਿ ਜਦੋਂ ਮੈਂ ਈ ਰਿਕਸ਼ਾ ਲੈ ਕੇ ਨਿਕਲਦੀ ਹਾਂ, ਕਈ ਲੋਕੀ ਹੁੰਦੇ ਗਲਤ ਕਮੈਂਟ ਕਰ ਜਾਂਦੇ, ਕਿੱਦਾਂ ਦੇ ਕਮੈਂਟ ਜਿਹੜੇ ਤੁਹਾਡੇ ਵੱਲੋਂ
ਗਲਤ ਕਰਦੇ। ਕਈ ਬਹੁਤ ਜ਼ਿਆਦਾ ਗਲਤ ਕਰਦੇ ਆ, ਲੈ ਇਹ ਬੰਦਿਆਂ ਨੂੰ ਬਿਠਾਉਂਦੀ ਆ ਨਾਲ, ਇਹਦੇ ਨਾਲ ਇੱਦਾਂ ਬਹਿੰਦੇ ਆ, ਇਹਦੇ ਨਾਲ ਜੁੜ ਕੇ ਬਹਿੰਦੇ, ਸਾਡੇ ਨਾਲ ਨਹੀਂ ਤੂੰ ਬਹਿੰਦੀ ਇੱਦਾਂ। ਕਈ ਜਾਣੀ ਕਈ ਤਰ੍ਹਾਂ ਦੇ ਹੁੰਦੇ ਆ, ਕੋਈ ਗਲਤ ਜਾਣੀ ਕਿ ਹੱਦੋਂ ਪਰੇ ਗਲਤ ਵੀ ਸੁਣਿਆ ਵਾ ਇਸ ਲਾਈਨ 'ਚ, ਇਸ ਲਾਈਨ 'ਚ ਆ ਕੇ, ਨਹੀਂ ਤਾਂ ਕਦੀ ਕਿਸੇ ਦੀ ਗੱਲ ਨਹੀਂ ਸੀ ਸੁਣੀ ਹੈਗੀ।
ਫੀਲ ਹੁੰਦੀ ਹੈ ਜਦੋਂ ਉਹ ਏਦਾਂ ਮਾੜਾ ਬੋਲ ਕੇ ਜਾਂਦੇ ਨੇ?
ਬਹੁਤ ਫੀਲ ਹੁੰਦਾ, ਬਹੁਤ ਜ਼ਿਆਦਾ ਫੀਲ ਹੁੰਦਾ। ਕਿ ਇਹਨੂੰ ਕਹਿਣਾ ਕਿ ਆ ਮਜਬੂਰੀ ਆਪਣੀ ਘਰ ਦੀ, ਸਪੋਰਟ ਹੈ ਨਹੀਂ ਆ ਪਿੱਛੇ। ਜੇ ਕਹੀਏ ਕਿ ਹਾਂ ਕਿਸੇ ਦੀ ਸਪੋਰਟ ਆ, ਸਪੋਰਟ ਨਹੀਂ ਆ।
ਅੱਛਾ, ਕਦੇ ਏਦਾਂ ਹੋਇਆ ਕਿ ਹਸਬੈਂਡ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੋਵੇ ਤੁਸੀਂ?
ਨਹੀਂ, ਕਦੇ ਨਹੀਂ ਦੱਸਿਆ ਹੀ ਨਹੀਂ ਕੁਛ। ਕਹੀਦਾ ਜੇ ਦੱਸ ਦਿੱਤਾ ਫੇਰ ਉਹਨੇ ਕਹਿਣਾ ਛੱਡ ਪਰੇ, ਹੋਰ ਕੋਈ ਕੰਮ ਕਰ ਲੈ।
ਹੂੰ।
ਹੋਰ ਕੋਈ ਕੰਮ ਹੁਣ ਕੰਪਨੀ ਲਾਈਨ ਵਿੱਚ ਵੀ ਕੰਪੀਟੀਸ਼ਨ ਇੰਨਾ ਵਾ ਹੋਇਆ ਪਿਆ ਨਾ, ਅਗਲਾ ਦੋ ਮਹੀਨੇ ਤਿੰਨ ਮਹੀਨੇ ਕੰਮ ਚੱਲਦਾ ਵਾ, ਛੇ ਸੱਤ ਮਹੀਨੇ ਬੰਦ ਰਹਿੰਦਾ ਵਾ। ਉਹੀ ਤਿੰਨ ਚਾਰ ਹਜ਼ਾਰ, ਤਿੰਨ ਚਾਰ ਹਜ਼ਾਰ, ਉਸ ਵਿੱਚ ਬੱਚਿਆਂ ਦੀ ਪੜ੍ਹਾਈ ਲਿਖਾਈ, ਹੁਣ ਤੁਹਾਨੂੰ ਪਤਾ ਵਾ ਬੱਚਿਆਂ ਦੀ ਪੜ੍ਹਾਈ ਲਿਖਾਈ ਤੇ ਵੀ ਕਿੰਨੇ ਪੈਸੇ ਲੱਗਦੇ ਆ।
ਬਿਲਕੁਲ।
ਨਹੀਂ ਖਰਚਾ ਪੂਰਾ ਹੁੰਦਾ ਹੀ ਨਹੀਂ ਹੈਗਾ। ਇਸ ਕਰਕੇ
ਅੱਛਾ, ਕਿੰਨਾ ਕੀ ਕਮਾ ਕੇ ਲੈ ਕੇ ਚੱਲ ਜਾਂਦੇ ਹੋ ਫਿਰ?
ਕਦੀ ਛੇ ਸੌ ਵੀ ਬਣਾ ਲੈਂਦੀ ਆ, ਕਦੇ ਸੱਤ ਸੌ ਵੀ, ਕਦੇ ਅੱਠ ਸੌ ਵੀ, ਵੱਧ ਤੋਂ ਵੱਧ ਵੀ ਤੇ ਘੱਟ ਤੋਂ ਘੱਟ ਵੀ। ਘੱਟ ਤੋਂ ਘੱਟ ਤੁਹਾਨੂੰ ਦੱਸਿਆ ਕੱਲ੍ਹ ਦਾ ਸੰਡੇ ਸੀ, ਸੰਡੇ ਨੂੰ ਵਧੀਆ ਲੱਗਦਾ ਕੰਮ, ਦੋ ਤਿੰਨ ਸੌ ਰੁਪਇਆ ਬਣਾਇਆ ਕੱਲ੍ਹ ਸਾਰਾ।
ਬਸ।
ਜਿਉਂ ਸਟੇਸ਼ਨ ਤੇ ਮੈਂ ਖੜੀ ਹੁੰਦੀ ਆ, ਸਟੇਸ਼ਨ ਤੋਂ ਗੇੜਾ ਭਰਦੀ ਹੁੰਦੀ ਜ਼ਿਆਦਾਤਰ ਤਾਂ।
ਅੱਛਾ, ਸਟੇਸ਼ਨ ਤੇ ਖੜਦੇ ਹੋ, ਉੱਥੇ ਤਾਂ ਬਹੁਤ ਲੋਕੀ ਜਿਹੜੇ ਨੇ ਮਾੜੇ ਮਾੜੇ ਵੀ ਆਉਂਦੇ ਨੇ, ਬਹੁਤ ਗਲਤ ਗਲਤ ਬੋਲਦੇ ਨੇ।
ਬਹੁਤ ਬਹੁਤ ਗਲਤ ਬੋਲਦੇ
ਉਹ ਤਾਂ ਰਾਹ ਚਲਦੀ ਕੁੜੀ ਨੂੰ ਵੀ ਇੱਕ ਤਰੀਕੇ ਨਾਲ ਟੌਂਟਿੰਗ ਕਰ ਦਿੰਦੇ, ਤੁਹਾਡੇ ਨਾਲ ਕਰਦੇ ਆ?
ਕਰਦੇ ਕਰਦੇ ਆ, ਬਹੁਤ ਜ਼ਿਆਦਾ ਕਰਦੇ ਵੀ ਆ, ਕੋਈ ਸਪੋਰਟ ਵੀ ਕਰਦੇ ਆ, ਸਾਰੇ ਗਲਤ ਨਹੀਂ ਆ, ਪਰ ਕੋਈ ਵਧੀਆ ਵੀ ਬੰਦੇ ਹੈਗੇ ਵਿੱਚ।
ਅੱਛਾ, ਕਦੇ ਕਦੇ ਏਦਾਂ ਹੋਇਆ ਕਿ ਤੁਸੀਂ ਇਕੱਲੇ ਜਾ ਰਹੇ ਹੋ ਤੇ ਤੁਹਾਡੇ ਨਾਲ ਬੰਦੇ ਬੈਠੇ ਹੋਣ, ਗਲਤ ਕਮੈਂਟ ਕਰ ਰਹੇ ਹੋ, ਅੰਦਰੋਂ ਅੰਦਰ ਡਰ ਵੀ ਲੱਗ ਰਿਹਾ ਹੋਵੇ?
ਨਹੀਂ, ਫਿਲਹਾਲ ਏਦਾਂ ਦਾ ਤਾਂ ਨਹੀਂ ਕਦੀ ਕੁਛ ਹੋਇਆ। ਜੇ ਕੋਈ ਗਲਤ ਏਦਾਂ ਦਾ ਲੱਗਦਾ ਵੀ ਉਹਨੂੰ ਆਪ ਹੀ ਕਹਿ ਦਈਦਾ ਭਾਈ ਸਾਈਡ ਤੇ ਰਵੀਂ, ਇਹ ਨਾ ਹੋਵੇ ਛਿੱਤਰ ਖਾ ਕੇ ਹੀ ਥੱਲੇ ਉਤਰੇ।
ਹੂੰ।
ਏਦਾਂ ਫਿਰ ਕਹਿਣਾ ਪੈਂਦਾ, ਜੇ ਨਾ ਕਹੀਏ ਫਿਰ ਅਗਲਾ ਸੋਚਦਾ।
ਮਤਲਬ ਇਸ ਕੰਮ ਦੇ ਵਿੱਚ ਉਤਰ ਕੇ ਇੱਕ ਲੇਡੀ ਡੌਨ ਜਿਹੜਾ ਹੈ ਬਣਨਾ ਪੈਂਦਾ ਆ।
ਬਣਨਾ ਪੈਂਦਾ। ਇਹ ਤਾਂ ਮੇਰੀ ਗੱਲ ਸੁਣੋ, ਹੁਣ ਆਪਾਂ ਹਰ ਕਿਸੇ ਨਾਲ ਨਹੀਂ ਲੜ ਸਕਦੇ, ਪਰ ਜਦੋਂ ਹੱਦੋਂ ਪਰੇ ਹੁੰਦਾ ਉਹਦੇ ਤੇ ਫਿਰ ਛੱਡਣੀਆਂ ਵੀ ਪੈਂਦੀਆਂ ਵਾ।
ਉਹ ਪ੍ਰਿਆ ਜੀ, ਤੁਹਾਡੀ ਉਮਰ ਕਿੰਨੀ ਹੋ ਗਈ ਹੈ?
ਮੇਰੀ ਉਮਰ ਪੈਂਤੀ ਤੋਂ ਪਲੱਸ ਹੋਊਗੀ ਬਾਊ।
ਪੈਂਤੀ ਤੋਂ ਪਲੱਸ ਹੈ। ਅੱਛਾ, ਉਮੀਦ ਸੀਗੀ ਕਿ ਕਦੇ ਵੀ ਈ ਰਿਕਸ਼ਾ ਚਲਾਉਂਗੇ, ਰੋਡਾਂ ਤੇ ਇਸ ਤਰੀਕੇ ਨਾਲ ਕੰਮ ਕਰੋਗੇ?
ਨਹੀਂ, ਸੋਚਿਆ ਹੀ ਨਹੀਂ ਸੀ ਕਦੇ।
ਕਦੇ ਲਾਈਫ ਦੇ ਵਿੱਚ ਕੀ ਸੋਚਿਆ ਸੀ ਤੇ ਅੱਜ ਕੀ ਕਰਨਾ ਪੈ ਰਿਹਾ ਹੈ?
ਸੋਚਿਆ ਤਾਂ ਬਹੁਤ ਕੁਛ ਸੀ ਲਾਈਫ ਦੇ ਵਿੱਚ, ਜਦੋਂ ਦੀ ਮੈਰਿਜ ਹੋ ਗਈ ਸਾਰਾ ਸੋਚਿਆ ਸਮਝਿਆ ਸਾਰਾ ਕੁਝ ਹੀ ਰਹਿ ਗਿਆ ਇਦਾਂ ਹੀ।
ਅੱਛਾ, ਜਿਵੇਂ ਹਸਬੈਂਡ ਤੁਹਾਡੇ ਨਸ਼ੇ ਕਰਦੇ ਨੇ, ਤੁਸੀਂ ਕਹਿੰਦੇ ਨਹੀਂ ਵੀ ਪਰਿਵਾਰ ਦਾ ਕੀ ਹੋਊਗਾ, ਜੇ ਕੱਲ ਨੂੰ ਕੁਝ ਜ਼ਿਆਦਾ ਗੱਲ ਵੱਧ ਗਈ ਫਿਰ ਮੇਰਾ ਕੀ ਬਣੂਗਾ, ਕਦੇ ਰੋਕਿਆ ਇਸ ਚੀਜ਼ ਤੇ?
ਨਹੀਂ, ਕਿਹਾ ਹੀ ਨਹੀਂ ਕਦੇ, ਕਹੀਦਾ ਕੋਈ ਗੱਲ ਨਹੀਂ।
ਅੱਛਾ ਇੱਕ
ਅੱਜ ਕੱਲ੍ਹ ਬੰਦਾ ਸੋਚਦਾ ਬਹੁਤ ਘੱਟ ਆ।
ਹਾਂ, ਇੱਕ ਸਵਾਰੀ ਦੇ ਫਿਰ ਕਿੰਨੇ ਪੈਸੇ ਲੈਂਦੇ ਹੋ?
ਹੂੰ।
ਸਿੰਗਲ ਸਵਾਰੀ ਦੇ ਹਿਸਾਬ ਨਾਲ ਜੇ ਕਿਸੇ ਨੇ ਸਾਲਮ ਕਰਵਾਇਆ, ਉਸ ਹਿਸਾਬ ਨਾਲ ਜਿੱਦਾਂ ਸੌ ਹੋ ਗਿਆ, ਡੇਢ ਸੌ ਹੋ ਗਿਆ, ਕੋਈ ਕਹਿੰਦਾ ਅੱਸੀ ਦੇਣੇ ਆ, ਕਹੀਦਾ ਚਲੋ ਕੋਈ ਗੱਲ ਨਹੀਂ। ਫਿਰ ਗੇੜਾ ਤਾਂ ਲਾਉਣਾ ਹੀ ਆ ਕਿ ਇਹ ਹੁੰਦਾ ਵਾ ਨਾ ਕਿ ਖਾਲੀ ਵੀ ਆਪਾਂ ਬੈਠੇ, ਮੰਨ ਲਓ ਹੁਣ ਮੈਨੂੰ ਪੰਦਰਾਂ ਵੀਹ ਮਿੰਟ ਹੋ ਗਿਆ ਇੱਥੇ ਬੈਠੇ ਨੂੰ, ਮੈਨੂੰ ਕਿਹੜਾ ਕਿਸੇ ਨੇ ਕੁਛ ਦੇ ਦੇਣਾ। ਜੇ ਮੰਨ ਲਓ ਸੌ ਪੰਜਾਹ ਵਿੱਚ ਲੱਗਦਾ, ਫਿਰ ਲਾ ਲਈਦਾ ਵਾ।
ਕਿਆ ਬਾਤ ਹੈ।
ਹਾਂਜੀ।
ਤੇ ਅੱਜ ਤੱਕ ਸਭ ਤੋਂ ਜ਼ਿਆਦਾ ਮੋਟੀਵੇਟ ਗੱਲ ਕਿਹਦੀ ਲੱਗੀ ਹੈ ਤੇ ਸਭ ਤੋਂ ਜ਼ਿਆਦਾ ਲੱਗਿਆ ਕਿ ਹਾਂ ਯਾਰ, ਜੇ ਮੈਂ ਇਹ ਕੰਮ ਕਰ ਰਹੀ ਹਾਂ ਤਾਂ ਮੇਰੇ ਲਈ ਬਹੁਤ ਜ਼ਿਆਦਾ ਵਧੀਆ, ਬਹੁਤ ਪ੍ਰਾਊਡ ਵਾਲੀ ਗੱਲ ਹੈ?
ਮੈਂ ਨਾ ਇੱਕ ਠੇਕੇਦਾਰ ਨਾਲ ਕੰਮ ਕਰਦੀ ਸੀ ਕੰਪਨੀ ਵਿੱਚ, ਉਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਦੇਖ, ਕੰਪਨੀ ਵਿੱਚ ਹੀ ਕੋਈ ਏਦਾਂ ਗੱਲ ਹੋ ਗਈ ਸੀਗੀ, ਉਹ ਕਹਿੰਦੇ ਕਿ ਦੇਖ, ਜੇ ਤਾਂ ਤੂੰ ਸੋਚੂੰਗੀ ਨਾ ਕਿ ਹਾਂ ਮੈਨੂੰ ਇਹਨੇ ਏਦਾਂ ਕਹਿ ਤਾ, ਮੈਨੂੰ ਇਹਨੇ ਆਹ ਕਰਤਾ, ਮੈਨੂੰ ਇਹਨੇ ਏਦਾਂ ਟਾਚਬਾਜੀ ਕੀਤੀ ਜਾਂ ਕਿੱਦਾਂ ਵੀ ਲਾ ਲਾ, ਕਹਿੰਦਾ ਤੂੰ ਇਹ ਨਾ ਸੋਚ ਕੋਈ ਕੀ ਕਹਿੰਦਾ ਵਾ, ਤੂੰ ਸੋਚ ਕਿ ਇਹ ਕੁੱਤੇ ਭੌਂਕਣ ਦੇ ਆ।
ਹੂੰ
ਮੈਂ ਉਹੀ ਸੋਚਦੀ ਆ ਕਿ ਮਾੜਾ ਕਹਿਣ ਵਾਲੇ ਨਾ ਕੁੱਤੇ ਹੀ ਆ।
ਹੂੰ
ਜੇ ਉਹ ਚੰਗਾ ਕਹਿੰਦੇ ਨਾ, ਉਹਨਾਂ ਨੂੰ ਪਤਾ ਹੁੰਦਾ ਕਿ ਕੋਈ ਲੇਡੀਜ਼ ਆ, ਇਹ ਕਿਹੜੇ ਹਿਸਾਬ ਨਾਲ ਚਲਾਉਂਦੀ ਪਈ, ਕਿਹੜੇ ਹਿਸਾਬ ਨਾਲ ਕੀ ਕਰਦੀ ਪਈ ਆ। ਮਜਬੂਰੀ ਹੁੰਦੀ ਕਿਸੇ ਦੀ, ਕਿਸੇ ਨੂੰ ਸ਼ੌਂਕ ਥੋੜ੍ਹੀ ਪਿਆ ਵਾ।
ਬਿਲਕੁਲ।
ਮੰਨ ਲਓ ਹੁਣ ਮੈਂ ਖੜੀ ਹੋ ਕੇ ਆਵਾਜ਼ ਮਾਰੂੰਗੀ, ਮੈਨੂੰ ਸ਼ੌਂਕ ਪਿਆ ਵਾ? ਕਦੀ ਸੋਚਿਆ ਵੀ ਨਹੀਂ ਸੀ। ਹੁਣ ਕਿਆ ਕਰੀਏ ਕੰਮ ਵਿੱਚ, ਜੇ ਇਹਦੇ ਵਿੱਚ ਦੋ ਪੈਸੇ ਹੁੰਦੇ ਵੀ ਆ ਕਈ ਵੇਲੇ, ਤੇ ਕਈ ਵੇਲੇ ਬਿਲਕੁਲ ਹੀ ਕੰਮ ਠੱਪ ਹੋ ਜਾਂਦਾ ਵਾ।
ਜੀ। ਅੱਛਾ, ਕਦੇ ਤੁਹਾਡੇ ਨਾਲ ਇੱਦਾਂ ਹੋਇਆ ਕਿ ਨਸ਼ੇ ਦੇ ਵਿੱਚ ਕਿਸੇ ਨੇ ਕੋਈ ਗਲਤ ਤਰੀਕੇ ਨਾਲ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਫਿਰ ਕੋਈ ਉੱਚੀ ਆਵਾਜ਼ ਦੇ ਵਿੱਚ ਬੋਲ?
ਨਹੀਂ, ਨਸ਼ੇ ਵਾਲੇ ਨੂੰ ਬਿਠਾਈਦਾ ਹੀ ਨਹੀਂ ਬਾਊ।
ਜੀ।
ਨਸ਼ੇ ਵਾਲੇ ਨੂੰ ਬਿਠਾਈਦਾ ਹੀ ਨਹੀਂ ਆ ਹੈਗਾ।
ਹੂੰ
ਨਸ਼ੇ ਵਾਲੇ ਨੂੰ ਦੇਖ ਕੇ ਨਾ ਨਗਾ ਲੰਘ ਜਾਈਦਾ।
ਅੱਛਾ, ਅੱਜ ਦੇ ਟਾਈਮ ਦੇ ਵਿੱਚ ਨਾ ਕਈ ਲੋਕਾਂ ਦੀ ਇਹੀ ਸੋਚ ਆ ਕਿ ਕੁ ਜਿਹੜੀ ਲੇਡੀਜ਼ ਹੁੰਦੀਆਂ ਨੇ ਸਿਰਫ ਕਿਚਨ ਦੀ ਕੁਈਨ ਹੁੰਦੀ ਹੈ, ਕਿਚਨ ਦਾ ਹੀ ਕੰਮ ਕਰ ਸਕਦੇ ਨੇ।
ਕਿਚਨ ਦੀਆਂ।
ਲੱਗਦਾ ਕਿ ਨਹੀਂ, ਅੱਜ ਦੇ ਟਾਈਮ ਵਿੱਚ ਕੁੜੀਆਂ ਉਹ ਚੀਜ਼ ਕਰ ਸਕਦੇ ਜੋ ਕਿ ਜੈਂਟਸ ਨਹੀਂ ਕਰ ਸਕਦੇ?
ਹਾਂਜੀ, ਬਹੁਤ ਕੁਛ ਲੇਡੀਜ਼ ਬਹੁਤ ਕੁਛ ਕਰ ਸਕਦੀ, ਕੀ ਨਹੀਂ ਕਰ ਸਕਦੀ ਲੇਡੀਜ਼ ਚਾਹਵੇ ਤਾਂ। ਇਹ ਆ ਕਿ ਘਰਦਿਆਂ ਦੀ ਸਪੋਰਟ ਹੋਣੀ ਚਾਹੀਦੀ ਆ, ਮੇਰੇ ਭੈਣ ਭਰਾਵਾਂ ਦੀ ਸਾਰਿਆਂ ਦੀ ਸਪੋਰਟ ਵਾ। ਬਸ ਇੱਕ ਇਹ ਆ ਕਿ ਸਹੁਰਾ ਪਰਿਵਾਰ ਵਿੱਚੋਂ ਕਿਸੇ ਦੀ ਨਹੀਂ ਹੈਗੀ, ਕਈ ਤਾਂ ਕੋਈ ਗੱਲ ਨੀ।
ਅੱਛਾ, ਸਹੁਰਾ ਪਰਿਵਾਰ 'ਚ ਮਤਲਬ ਕੋਈ ਨਹੀਂ ਸਪੋਰਟ ਕਰਦਾ?
ਕਹਿਣ ਵਾਲੇ ਉਹ ਕਹਿ ਦਿੰਦੇ ਨਹੀਂ ਮਾੜਾ ਕੰਮ ਆ, ਇੱਦਾਂ ਵਾ ਉੱਦਾਂ, ਹੁਣ ਕੁਛ ਨਾ ਕੁਛ ਤਾਂ ਕਰਨਾ ਹੀ ਆ। ਮੰਨ ਲਓ ਕੰਪਨੀ ਵਿੱਚ ਵੀ ਕਰਦੇ ਆ, ਉਹ ਪਰਫੈਕਟ ਹੀ ਨਹੀਂ ਆਉਂਦਾ ਹੈਗਾ, ਫੇਰ ਕਹੀਦਾ ਚੱਲ ਕੋਈ ਗੱਲ ਨਹੀਂ, ਇਹੋ ਹੀ ਸਹੀ।
ਫੀਲ ਹੁੰਦਾ ਹੈ ਉਸ ਟਾਈਮ?
ਬਹੁਤ ਫੀਲ ਹੁੰਦਾ, ਹੁਣ ਮੰਨ ਲਓ ਕੋਈ ਗਲਤ ਕਹੇਗਾ, ਫੀਲ ਤਾਂ ਫਿਰ ਆਟੋਮੈਟਿਕ ਹੀ ਹੋਣਾ ਹੀ ਆ।
ਹੰਝੂ ਆਉਂਦੇ ਆ?
ਹੈਂ?
ਹਾਂ, ਰੋਣਾ ਆਉਂਦਾ ਹੈ?
ਬਹੁਤ ਆਉਂਦਾ ਕਈ ਵੇਲੇ।
ਅੱਛਾ, ਚਲੋ ਬਟ ਹੱਸ ਕੇ ਸਾਰੇ ਦੁੱਖ ਕੱਟ ਲਈਦੇ ਆ।
ਹੱਸ ਕੇ ਕੱਟ ਲਈਦੇ ਕੋਈ।
ਅੱਛਾ, ਕੋਈ ਮੈਸੇਜ ਦੇਣਾ ਚਾਹੋਗੇ, ਕੁਝ ਕਹਿਣਾ ਚਾਹੋਗੇ?
ਇਹੋ ਕਹਿਣਾ ਚਾਹੁੰਦੀ ਆ ਕਿ ਜੇ ਕੋਈ ਲੇਡੀਜ਼ ਬਾਹਰ ਨਿਕਲਦੀ ਆ ਨਾ, ਉਹਨੂੰ ਸਪੋਰਟ ਕਰੋ। ਇਹ ਨਹੀਂ ਆ ਕਿ ਕੋਈ ਗਲਤ ਤਰੀਕੇ, ਮੰਨ ਲਓ ਹੁਣ ਜੇ ਮੈਂ ਕੋਈ ਗਲਤ ਹੀ ਕੰਮ ਕਰਨਾ ਵਾ ਤੇ ਫੇਰ ਮੈਂ ਇਹੋ ਕੰਮ ਹੀ ਕਰਨਾ ਸੀਗਾ।
ਬਿਲਕੁਲ।
ਮੰਨ ਲਓ ਹੁਣ ਜੇ ਕੋਈ ਗਲਤ ਲੇਡੀਜ਼ ਜਾਂ ਕੋਈ ਚਿੱਟਾ ਵੇਚਦੀ ਜਾਂ ਕੋਈ ਹਾਂ ਨਸ਼ਾ ਵਗੈਰਾ ਕਰ ਵੇਚਦੀ ਜਾਂ ਕਰਦੀ ਆ, ਮੈਨੂੰ ਕੀ ਲੋੜ ਇੱਥੇ ਸੌ ਪੰਜਾਹ ਦੇ ਵਿੱਚ ਪਿੱਛੇ ਲੱਗਣ ਦੀ, ਹੈ ਨਾ?
ਹੂੰ
ਤੁਸੀਂ ਇਹ ਸੋਚੋ ਕਿ ਹਾਂ ਭਾਈ ਇਹ ਕੋਈ ਮਜਬੂਰੀ ਨੂੰ ਬਾਹਰ ਨਿਕਲੀ, ਸਪੋਰਟ ਕਰੋ ਜਿੰਨੀ ਵੀ ਕਰ ਸਕਦੇ ਹੋ। ਨਹੀਂ ਤਾਂ ਜੇ ਚੰਗਾ ਨਹੀਂ ਕਹਿ ਸਕਦੇ, ਮਾੜਾ ਵੀ ਨਾ ਕਹੋ।
ਬਿਲਕੁਲ। ਤੇ ਸਵੇਰੇ ਕਿੰਨੇ ਵਜੇ ਨਿਕਲਦੇ ਹੋ ਫਿਰ?
ਇਹ ਮੈਂ ਨੌ ਵਜੇ, ਸਾਢੇ ਅੱਠ, ਅੱਠ ਵਜੇ ਨਿਕਲ ਆਉਂਦੀ।
ਤੇ ਰਾਤੀ ਕਿੰਨੇ ਵਜੇ ਜਾਂਦੇ ਹੋ?
ਰਾਤੀ ਉਹੀ ਸੱਤ ਵੱਜ ਜਾਂਦੇ, ਸੱਤ, ਸਾਢੇ ਛੇ, ਸੱਤ।
ਸਾਢੇ ਛੇ, ਸੱਤ।
ਹਾਂਜੀ।
ਸੱਤ ਵਜੇ ਤੱਕ ਘਰ ਚਲ ਜਾਂਦੇ ਹੋ? ਅੱਛਾ, ਕਈ ਵਾਰੀ ਏਦਾਂ ਹੁੰਦਾ ਹੈ ਕਿ ਗਲੀਆਂ ਦੇ ਵਿੱਚ, ਸੁਨਸਾਨ ਗਲੀਆਂ ਹੋਵੇ, ਕੱਲੀਆਂ ਲੰਘਣਾ ਪਵੇ, ਡਰ ਲੱਗਦਾ ਹੋਵੇ?
ਹਾਂਜੀ ਹਾਂਜੀ। ਫੇਰ ਕਿਸੇ ਨੂੰ ਫੋਨ ਲਾ ਕੇ ਕਹੀਦਾ ਗੱਲ ਕਰੋ ਨਾਲ।
ਅੱਛਾ।
ਹਾਂਜੀ।
ਕੀ ਬਾਤ ਹੈ!
ਫੇਰ ਗੱਲ ਕਰਦਿਆਂ ਕਰਦਿਆਂ ਚੱਲ ਜਾਈਦਾ, ਫੇਰ ਫੋਨ ਕੱਟੀਦਾ ਉਦੋਂ ਬਾਅਦ।
ਕੀ ਬਾਤ ਹੈ!
ਹੂੰ।
ਅੱਛਾ, ਇੱਕ ਸਾਲ ਹੋ ਤੋਂ ਉੱਪਰ ਹੋ ਗਿਆ ਤੁਹਾਨੂੰ, ਅੱਜ ਤੱਕ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਤੁਹਾਡਾ?
ਠੀਕ ਵੀ ਰਿਹਾ, ਮਾੜਾ ਵੀ ਰਿਹਾ, ਕਈਆਂ ਨੇ ਲਫੇੜੇ ਖਾਦੇ ਵੀ ਆ।
ਹੂੰ। ਕਿ ਲਾਸਟ ਟਾਈਮ ਲਫੇੜੇ ਦੀ ਗੱਲ ਹੋ ਰਹੀ ਹੈ, ਲਾਸਟ ਟਾਈਮ ਕੀ ਹੋਇਆ ਸੀ ਕਿ ਤੁਸੀਂ ਮਤਲਬ ਲਫੇੜੇ ਮਾਰਨ ਮਾਰਨ ਦੀ ਆਦਤ?
ਕਿਆ ਕਰਨਾ ਹੁਣ। ਉਹ ਮੁੰਡਾ ਹੀਗਾ ਕੋਈ ਏਦਾਂ ਹੀ, ਉਹਨੇ ਗਲਤ ਕਮੈਂਟ ਕਿਹਾ ਸੀ, ਪਹਿਲਾਂ ਵੀ ਕੀਤੀ ਸੀਗੀ ਪਹਿਲਾਂ।
ਕੀ ਗਲਤ ਕਮੈਂਟ ਕੀਤਾ ਸੀ?
ਏਦਾਂ ਹੀ ਕੋਈ ਗੱਲ ਕਰ ਦਿੱਤੀ ਸੀਗੀ।
ਹੂੰ।
ਤੇ ਉਹ ਮੈਨੂੰ ਉਸ ਟਾਈਮ ਪਤਾ ਨਹੀਂ ਲੱਗਾ ਕਿ ਚਾਰ ਪੰਜ ਮੁੰਡੇ ਖੜੇ ਸੀਗੇ।
ਹੂੰ।
ਫੇਰ ਬਾਅਦ ਵਿੱਚ ਜਦੋਂ ਉਹ ਇਕੱਲੇ ਨੇ ਉਸੇ ਤਰੀਕੇ ਨਾਲ ਆਵਾਜ਼ ਕੀਤੀ ਨਾ, ਫੇਰ ਉਹਦੇ ਜਾ ਕੇ ਛੱਡੀਆਂ ਫੇਰ।
ਹਾਂ।
ਹੋਰ ਕੀ ਕਰਨਾ ਫਿਰ।
ਫਿਰ ਮਤਲਬ ਉਹਨੇ ਕੋਈ ਕਿਹਾ ਨਹੀਂ, ਕੁਝ ਧਮਕੀ ਵਗੈਰਾ ਦਿੱਤੀ ਹੈ?
ਨਹੀਂ ਨਹੀਂ, ਧਮਕੀ ਨਹੀਂ ਦਿੱਤੀ, ਧਮਕੀ ਦੇ ਕੇ ਮੈਨੂੰ ਕਿਆ ਕਰੂਗਾ, ਫੇਰ ਖਾ ਲੂਗਾ।
ਹਾਂ, ਹੁੰਦਾ ਹੈ।
ਹਾਂ।
ਕੀ ਬਾਤ ਹੈ! ਸੋ ਗੱਲਬਾਤ ਜਿਹੜੀ ਹੈ ਸਾ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ। ਜੇ ਗੱਲ ਕੀਤੀ ਜਾਵੇ ਲੇਡੀ ਦੀ ਤੇ ਇਹ ਕੰਮ ਜਿਹੜਾ ਹੈ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਕਿ ਹਾਂ, ਹਰ ਇੱਕ ਬੰਦੇ ਨੂੰ ਹੁੰਦਾ ਹੈ ਕਿ ਜਿਹੜੀ ਲੇਡੀ ਹੈ ਉਹ ਕੁਝ ਨਹੀਂ ਕਰ ਸਕਦੀ, ਪਰ ਇੱਥੇ ਜਿਹੜਾ ਹੈ ਲੇਡੀ ਉਹ ਕੰਮ ਕਰ ਰਹੀ ਹੈ ਜੋ ਕਿ ਚਾਰ ਜੈਂਟਸ ਦੇ ਵਿੱਚ ਜਾ ਕੇ ਹੀ ਰਕਸ਼ਾ ਚਲਾ ਰਹੀ ਹੈ ਤੇ ਬੈਡ ਕਮੈਂਟਸ ਵੀ ਆਉਂਦੇ, ਪਰ ਲੇਡੀ ਸਿੰਘਮ ਆਪਾਂ ਕਹਿ ਸਕਦੇ ਹੋ ਬਣ ਕੇ ਸਾਰਿਆਂ ਨੂੰ ਜਿਹੜਾ ਮੂੰਹ ਤੋੜ ਜਵਾਬ ਦਿੰਦੀ ਹੈ। ਬਹੁਤ ਜ਼ਿਆਦਾ ਗਲਤ ਕਮੈਂਟ ਵੀ ਕੀਤੇ ਜਾਂਦੇ ਤੇ ਅਸੀਂ ਤੁਹਾਨੂੰ ਇਹੀ ਅਪੀਲ ਕਰਾਂਗੇ ਕਿ ਗਲਤ ਕਮੈਂਟ ਜਿਹੜੇ ਨਾ ਕਰਿਆ ਕਰੋ। ਜੇਕਰ ਤੁਸੀਂ ਕਿਸੇ ਨੂੰ ਸਪੋਰਟ ਨਹੀਂ ਕਰ ਸਕਦੇ ਤੇ ਕਿਸੇ ਨੂੰ ਜਿਹੜਾ ਦੁੱਖ ਵੀ ਨਾ ਪਹੁੰਚਾਇਆ ਕਰੋ।